ਸਤਿ ਸ਼੍ਰੀ ਅਕਾਲ, ਲੋਕਰਾਜ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਮੋਹਿਤ ਤਲਵਾਰ। ਅੱਜ ਗੱਲ ਕਰਾਂਗੇ ਪੰਜਾਬ ਦੇ ਵਿੱਚ ਲਗਾਤਾਰ ਹੋ ਰਹੇ ਧਮਾਕਿਆਂ ਦੀ। ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੀ ਪੁਲਿਸ ਚੌਂਕੀਆਂ ਤੇ ਥਾਣਿਆਂ ਨੂੰ ਲਗਾਤਾਰ ਹਮਲਾਵਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਉੱਥੇ ਬੰਬ ਬਲਾਸਟ ਕੀਤੇ ਜਾ ਰਹੇ ਨੇ। ਆਖਰ ਕੌਣ ਲੋਕ ਨੇ ਜਿਨ੍ਹਾਂ ਵੱਲੋਂ ਇਹ ਜਿਹੜਾ ਧਮਾਕੇ ਨੇ ਉਹ ਕੀਤੇ ਜਾ ਰਹੇ ਨੇ? ਤੇ ਨਾਲ ਹੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਧਮਾਕੇ ਜਿਹੜੇ ਆ ਹੋਰ ਕਿਹੜੀ ਜਗ੍ਹਾ ਤੇ ਕੀਤੇ ਜਾਣਗੇ। ਤਾਂ ਇਸ ਤਮਾਮ ਮੁੱਦਿਆਂ ਤੇ ਜਿਹੜੀ ਅੱਜ ਗੱਲਬਾਤ ਕਰਾਂਗੇ, ਸਾਡੇ ਨਾਲ ਸੀਨੀਅਰ ਸਹਿਯੋਗੀ ਮੇਰੇ ਰਾਜੇਸ਼ ਗਿੱਲ ਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਗਿੱਲ ਸਾਹਿਬ, ਸਭ ਤੋਂ ਪਹਿਲੇ ਤੇ ਅੱਜ ਗੱਲ ਕਰਾਂਗੇ ਕਿ ਜਿਹੜੇ ਧਮਾਕੇ ਨੇ ਲਗਾਤਾਰ ਹੋ ਰਹੇ ਨੇ, ਲੋਕ ਬਹੁਤ ਦਹਿਸ਼ਤ ਦੇ ਵਿੱਚ ਨੇ, ਕਿਉਂਕਿ ਪੁਲਿਸ ਥਾਣਿਆਂ ਨੂੰ ਜੇਕਰ ਆਪਾਂ ਕਹੀਏ ਕਿ ਧਮਾਕਿਆਂ ਨਾਲ ਨਿਸ਼ਾਨਾ ਬਣਾਇਆ ਜਾਂਦਾ ਤੇ ਆਮ ਲੋਕ ਨੇ ਜਿਹੜੇ ਆਪਣੇ ਘਰਾਂ ਦੇ ਵਿੱਚ ਜਾਂ ਘਰਾਂ ਦੇ ਬਾਹਰ ਸੜਕਾਂ ਤੇ, ਫਿਰ ਉਹਨਾਂ ਦੀ ਸੁਰੱਖਿਆ ਦੀ, ਜਾਨ ਮਾਲ ਦੀ ਜ਼ਿੰਮੇਵਾਰੀ ਹੈ ਉਹ ਕੌਣ ਲਏਗਾ? ਤਾਂ ਸਭ ਤੋਂ ਪਹਿਲੇ ਜਿਹੜਾ ਵਿਸਤਾਰ ਦੇ ਨਾਲ ਗੱਲ ਕਰਾਂਗੇ ਕਿ ਸਭ ਤੋਂ ਪਹਿਲਾਂ ਜਿਹੜਾ ਧਮਾਕਾ ਪੁਲਿਸ ਸਟੇਸ਼ਨ ਤੇ ਹੋਇਆ ਸੀ ਅਜਨਾਲੇ, ਉਸ ਤੋਂ ਬਾਅਦ ਲੜੀਸਰ ਜਿਹੜੇ ਧਮਾਕੇ ਹੋਏ, ਕੀ ਕਾਰਨ ਲੱਗਦਾ ਜੀ ਇਹ ਧਮਾਕਿਆਂ ਦੇ ਪਿੱਛੇ?
ਦੇਖੋ, ਬਿਲਕੁਲ ਇਸ ਗੱਲਬਾਤ ਕਰਨ ਦਾ ਮਕਸਦ ਵੀ ਇਹੀ ਆ ਕਿ ਲੋਕਾਂ ਦੇ ਵਿੱਚ ਜਿਹੜੀ ਇਸ ਚੀਜ਼ ਨੂੰ ਲੈ ਕੇ ਇੱਕ ਦਹਿਸ਼ਤ ਵਾਲਾ ਮਾਹੌਲ ਹੈ ਕਿ ਆਹ ਚੀਜ਼ ਕਿਉਂ ਹੋ ਰਹੀ ਹੈ, ਥਾਣਿਆਂ ਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ ਹੈ, ਇਸ ਦਾ ਮਕਸਦ ਕੀ ਹੈ। ਇਹਨਾਂ ਚੀਜ਼ਾਂ ਤੇ ਗੌਰ ਕਰਨ ਵਾਸਤੇ, ਲੋਕਾਂ ਦਾ ਧਿਆਨ ਇਸ ਪਾਸੇ ਵੱਲ ਲਿਆਉਣ ਵਾਸਤੇ ਹੀ ਅੱਜ ਦੀ ਇਹ ਟਾਕ ਜਿਹੜੀ ਆ ਉਹ ਆਪਾਂ ਕਰ ਰਹੇ ਹਾਂ। ਔਰ ਜ਼ਾਹਿਰ ਤੌਰ ਤੇ ਜੇ ਪੁਲਿਸ ਥਾਣੇ ਨੂੰ ਨਿਸ਼ਾਨਾ ਬਣਾਇਆ ਜਾਂਦਾ ਤਾਂ ਇਹ ਸਮਝਿਆ ਜਾ ਸਕਦਾ ਹੈ ਕਿ ਇਸ ਨੂੰ ਸਰਕਾਰ ਤੇ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਹੈ, ਸੂਬੇ ਦੀ ਕਾਨੂੰਨ ਵਿਵਸਥਾ ਜਿਹੜੀ ਆ ਉਹਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਹੈ। ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੀ ਕਾਨੂੰਨ ਵਿਵਸਥਾ ਜਿਹੜੀ ਹੈ ਉਹਦੇ ਕੀ ਹਾਲਾਤ ਨੇ, ਕੀ ਉਹ ਚਰਮਰਾਈ ਹੋਈ ਹੈ, ਕੀ ਉਹ ਆਪਣੀ ਸੁਰੱਖਿਆ ਨਹੀਂ ਕਰ ਸਕਦੇ। ਇਹ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਹੈ। ਤੁਸੀਂ ਦੇਖੋ ਕਿ ਇਹ ਜਿਹੜੇ ਅਟੈਕ ਲੜੀਵਾਰ ਹੋ ਰਹੇ ਨੇ ਔਰ ਅਟੈਕ ਦੇ ਨਾਲ ਨਾਲ ਜਿਹੜੀ ਇੱਕ ਲੈਟਰ ਵੀ ਜਿਹੜੀ ਜਾਰੀ ਕੀਤੀ ਗਈ ਹੈ ਸੋਸ਼ਲ ਮੀਡੀਆ ਦੇ ਉੱਤੇ, ਉਹ ਲੈਟਰ ਜਿਹੜੀ ਆ ਦੋਵਾਂ ਨੂੰ ਜੇ ਆਪਾਂ ਕੋਰੋਬੋਰੇਟ ਕਰਕੇ ਦੇਖੀਏ ਤਾਂ ਮਕਸਦ ਇਹੀ ਨਜ਼ਰ ਆਉਂਦਾ ਹੈ ਕਿ ਸਿਰਫ ਤੇ ਸਿਰਫ ਥਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਉਸ ਤੋਂ ਬਾਅਦ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਨਾਕੇ ਨੇ ਉਹਨਾਂ ਤੇ ਹਮਲੇ ਕੀਤੇ ਜਾਣਗੇ। ਜਿਹੜਾ ਸਭ ਤੋਂ ਪਹਿਲਾਂ 23 ਨਵੰਬਰ ਦੀ ਗੱਲ ਕਰੀਏ, 23 ਨਵੰਬਰ ਨੂੰ ਇੱਕ ਜਿਹੜੀ ਅਜਿਹੀ ਘਟਨਾ ਅਜਨਾਲਾ ਦੀ ਵਾਪਰਦੀ ਹੈ ਔਰ ਅਜਨਾਲਾ ਦੇ ਵਿੱਚ ਇੱਕ ਸੀਸੀਟੀਵੀ ਵੀ ਸਾਹਮਣੇ ਆਉਂਦੀ ਹੈ। ਆਈਈਡੀ, ਜਿਹੜਾ ਬਹੁਤ ਹੀ ਖਤਰਨਾਕ ਸਬਸਟੈਂਸ ਹੈ, ਐਕਸਪਲੋਸਿਵ ਹੈ, ਉਹ ਰੱਖਿਆ ਜਾਂਦਾ ਹੈ ਔਰ ਉਸ ਦੇ ਪਿੱਛੇ ਜਿਹੜੇ ਰੱਖੇ ਜਾਂਦੇ ਨੇ ਜਦੋਂ, ਤਾਂ ਜਿਹੜੀ ਸੀਸੀਟੀਵੀ ਸਾਹਮਣੇ ਆਉਂਦੀ ਹੈ ਤਾਂ ਸੀਸੀਟੀਵੀ ਦੇ ਵਿੱਚ ਜਿਹੜੇ ਬੰਦੇ ਮੋਟਰਸਾਈਕਲ ਤੇ ਆਉਂਦੇ ਨੇ, ਉਹਨਾਂ ਦੀ ਹਾਲਾਂਕਿ ਹੁਣ ਅਰੈਸਟ ਹੋ ਚੁੱਕੀ ਹੈ।
ਜੀ, ਜੀ, ਬਿਲਕੁਲ।
ਉਹਨਾਂ ਦੇ ਵਿੱਚੋਂ ਇੱਕ ਜਸ਼ਨਪ੍ਰੀਤ ਸਿੰਘ ਹੈ ਤੇ ਇੱਕ ਨਾਬਾਲਿਗ ਹੈ ਜਿਸ ਦਾ ਅਸੀਂ ਨਾਂ ਨਹੀਂ ਦੱਸ ਸਕਦੇ ਕਿ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਹੁਣ ਫਿਰ ਉਹਨਾਂ ਕੋਲੋਂ ਜੋ ਡੀਜੀਪੀ ਨੇ ਜਾਣਕਾਰੀ ਦਿੱਤੀ ਹੈ, ਉਹਨਾਂ ਕੋਲੋਂ ਦੋ ਹੈਂਡ ਗ੍ਰਨੇਡ ਬਰਾਮਦ ਕੀਤੇ ਗਏ ਨੇ, ਇੱਕ ਪਿਸਤੌਲ ਬਰਾਮਦ ਕੀਤੀ ਗਈ ਹੈ, ਹੋਰ ਵੀ ਗੋਲੀ ਸਿੱਕਾ ਬਰਾਮਦ
ਜੋ ਉਹਨਾਂ ਨੇ ਅੱਗੇ ਲਈ ਆਪਣੇ ਨਿਸ਼ਾਨਾ ਬਣਾਉਣਾ ਸੀ ਜਿਹੜੇ ਲੋਕੇਸ਼ਨ ਨੂੰ ਉੱਥੇ ਉਹਨਾਂ ਨੇ
ਬਿਲਕੁਲ, ਬਿਲਕੁਲ, ਜਿਸ ਤਰ੍ਹਾਂ ਦੀ ਇਹਦਾ ਮਤਲਬ ਇਹ ਹੈ ਕਿ ਜਿਹੜਾ ਹੁਣ ਬਟਾਲਾ ਦਾ ਜਿਹੜੀ ਗੱਲ ਆ ਰਹੀ ਹੈ ਸਾਹਮਣੇ ਕਿ ਬਟਾਲੇ ਦੇ ਵਿੱਚ ਜਿਹੜਾ ਧਮਾਕਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਉੱਥੇ ਗ੍ਰਨੇਡ ਸੁੱਟਿਆ ਗਿਆ। ਹਾਲਾਂਕਿ ਪੁਲਿਸ ਇੱਕ ਵਾਰ ਫਿਰ ਡਿਨਾਇਲ ਮੋਡ ਤੇ ਹੈ। ਪੁਲਿਸ ਫਿਰ ਕਹਿ ਰਹੀ ਹੈ ਕਿ ਨਹੀਂ ਹੋਇਆ, ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਵਾਪਰੀ। ਪਰ ਜੋ ਜਾਣਕਾਰੀ ਮਿਲ ਪਾ ਰਹੀ ਹੈ, ਜੋ ਸੂਤਰਾਂ ਤੋਂ ਜਾਣਕਾਰੀ ਮਿਲ ਪਾ ਰਹੀ ਹੈ, ਹੈਂਡ ਗ੍ਰਨੇਡ ਨਾਲ ਉੱਥੇ ਹਮਲਾ ਕੀਤਾ ਗਿਆ। ਘਨੀਏ ਕੇ ਬਾਂਗਰ ਪਿੰਡ ਦਾ ਨਾਂ ਹੈ, ਉਹ ਚੌਂਕੀ ਹੈ ਜਿੱਥੇ ਕਿ ਇਹ ਅਟੈਕ ਕੀਤਾ ਗਿਆ ਸੀਗਾ। ਔਰ ਲੱਕੀ ਰਹੇ ਅਸੀਂ, ਕਿਸਮਤ ਚੰਗੀ ਸੀ ਕਿ ਉਹ ਜਿਹੜਾ ਹੈਂਡ ਗ੍ਰਨੇਡ ਫਟਿਆ ਨਹੀਂ। ਔਰ ਅਜਿਹੀ ਘਟਨਾ ਜਦੋਂ ਤੁਸੀਂ ਦੇਖਿਆ ਕਿ ਮਜੀਠਾ ਦੇ ਵਿੱਚ ਹੋਈ, ਇਸ ਤੋਂ ਪਹਿਲਾਂ ਗੁਰਬਖਸ਼ ਨਗਰ ਦੇ ਵਿੱਚ ਵੀ ਹੋਈ, ਹਨਾ, ਗੁਰਬਖਸ਼ ਨਗਰ ਦੇ ਵਿੱਚ ਵੀ ਕਿ ਬੰਦ ਪਿਆ ਥਾਣਾ ਸੀ।
ਪਰ ਸਾਰਿਆਂ ਦੇ ਵਿੱਚ ਇੱਕ ਚੀਜ਼ ਬੜੀ ਕਾਮਨ ਹੈ ਕਿ ਦੇਰ ਰਾਤ ਜਿਹੜੇ ਮੁਲਜ਼ਮ ਨੇ ਉਹ ਬੰਬ ਜਾਂ ਗ੍ਰੇਨੇਡ ਦੀ ਗੱਲ ਕਰੀਏ ਰੱਖ ਕੇ ਜਾਂਦੇ ਨੇ ਜਾਂ ਸੁੱਟ ਕੇ ਜਾਂਦੇ ਨੇ, ਤਾਂ ਕਿਸੇ ਨੂੰ ਪਤਾ ਨਹੀਂ ਚੱਲਦਾ। ਹਾਲਾਂਕਿ ਸੀਸੀਟੀਵੀ ਦੇ ਵਿੱਚ ਅਜਨਾਲੇ ਥਾਣੇ ਦੀ ਫੁਟੇਜ ਦੇ ਵਿੱਚ ਪਤਾ ਚੱਲ ਗਿਆ ਕਿ ਦੋ ਬੰਦੇ ਅਰੈਸਟ ਸੀ ਤੇ ਅਰੈਸਟ ਵੀ ਹੋਏ, ਉਹ ਦੋ ਬੰਦੇ ਰੱਖ ਕੇ ਗਏ ਸੀ। ਪਰ ਉਸ ਤੋਂ ਬਾਅਦ ਜਿਹੜੀ ਗੁਰਬਖਸ਼ ਨਗਰ ਚੌਂਕੀ, ਉੱਥੇ ਦੇਰ ਰਾਤ 3 ਵਜੇ ਜਿਹੜਾ ਬਲਾਸਟ ਹੋਇਆ, ਉੱਥੋਂ ਦੇ ਚਸ਼ਮਦੀਦ ਲੋਕਾਂ ਨੇ ਦੱਸਿਆ ਕਿ ਬਲਾਸਟ ਦੀ ਆਵਾਜ਼ ਇੰਨੀ ਕੁ ਜ਼ਿਆਦਾ ਸੀ ਕਿ ਕਿਲੋਮੀਟਰ ਦੂਰ ਤੱਕ ਜਿਹੜੇ ਲੋਕ ਆਪਣੇ ਘਰਾਂ 'ਚ ਸੁੱਤੇ ਸੀ, ਉਹ ਵੀ ਉੱਠ ਕੇ ਬਾਹਰ ਆਏ ਕਿ ਆਵਾਜ਼ ਕਾਹਦੀ ਹੈ। ਤਾਂ ਐਡਾ ਵੱਡਾ ਬਲਾਸਟ ਹੁੰਦਾ ਤੇ ਫਿਰ ਮਜੀਠੇ ਥਾਣੇ ਜਿਹੜਾ ਬਲਾਸਟ ਹੋਇਆ, ਉਸ ਨੂੰ ਤਾਂ ਪੁਲਿਸ ਨੇ ਨਕਾਰ ਹੀ ਦਿੱਤਾ ਕਿ ਉਹ ਟਾਇਰ ਫਟਿਆ। ਪਰ ਜੇ ਅੱਜ ਦੀ ਆਪਾਂ ਪੋਸਟ ਦੀ ਗੱਲ ਕਰੀਏ, ਜਿਹੜੀ ਸੋਸ਼ਲ ਮੀਡੀਆ ਤੇ ਬੱਬਰ ਖਾਲਸਾ ਵੱਲੋਂ ਪੋਸਟ ਜਾਰੀ ਕੀਤੀ ਗਈ, ਉਹਦੇ ਵਿੱਚ ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਭਾਵੇਂ ਪੁਲਿਸ ਇਸ ਨੂੰ ਨਕਾਰ ਕੇ ਕਹਿ ਦੇਵੇ ਕਿ ਟਾਇਰ ਫਟਿਆ, ਪਰ ਜੇ ਅੱਜ ਵੀ ਤੁਸੀਂ ਕਹਿ ਦੋਗੇ ਟਾਇਰ ਫਟਿਆ, ਤਾਂ ਫਿਰ ਇਸ ਤਰੀਕੇ ਦੇ ਟਾਇਰ ਫਟਣ ਦੀ ਆਵਾਜ਼ਾਂ ਵਾਸਤੇ ਤਿਆਰ ਰਹੋ। ਮਤਲਬ ਸਾਫ਼ ਤੌਰ ਤੇ ਕਿਹਾ ਗਿਆ ਕਿ ਇਹ ਜਿਹੜੇ ਟਾਇਰ ਫਟਣ ਦੀ ਆਵਾਜ਼ ਨਹੀਂ, ਇਹ ਜਿਹੜੇ ਬਲਾਸਟ ਨੇ ਉਹ ਕੀਤੇ ਜਾ ਰਹੇ ਨੇ।
ਬਿਲਕੁਲ, ਔਰ ਇਸੇ ਕਰਕੇ ਹੀ ਜਿਹੜਾ ਪੁਲਿਸ ਡਿਨਾਇਲ ਮੋਡ ਤੇ ਕਿਉਂ ਆ, ਪੁਲਿਸ ਕਿਉਂ ਕਹਿ ਰਹੀ ਆ ਕਿ ਨਹੀਂ, ਕੁਝ ਨਹੀਂ ਹੋਇਆ, ਟਾਇਰ ਫਟਣ ਦੀ ਗੱਲ ਕਹੀ ਗਈ। ਔਰ ਜਿਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਕਿ ਬਾਰੀਆਂ ਦੇ ਸ਼ੀਸ਼ੇ ਟੁੱਟੇ ਹੋਏ ਔਰ ਹੋਰ ਕਈ ਚੀਜ਼ਾਂ ਸਾਹਮਣੇ ਆਈਆਂ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਕੋਈ ਵੱਡਾ ਬਲਾਸਟ ਹੈ। ਔਰ ਉਹਦੇ ਵਿੱਚ ਪਹਿਲੋਂ ਇਹ ਗੱਲ ਕਹੀ ਗਈ ਕਿ ਜੀ ਸਿਲੰਡਰ ਫਟਿਆ ਹੈ। ਫਿਰ ਇੱਕ ਪੁਲਿਸ ਅਧਿਕਾਰੀ, ਡੀਐਸਪੀ ਰੈਂਕ ਦਾ ਅਧਿਕਾਰੀ, ਇਹ ਕਹਿੰਦਾ ਦੇਖਿਆ ਗਿਆ ਕਿ ਟਾਇਰ ਫਟ ਗਿਆ, ਹਵਾ ਭਰ ਰਹੇ ਸੀ ਔਰ ਕਿਹੜਾ ਪੰਪ ਰੱਖਿਆ ਹੋਇਆ ਸੀ ਇਹ ਨਹੀਂ ਪਤਾ ਕਿਹੜਾ ਸੀਗਾ, ਜਿਹਦੇ ਨਾਲ ਅੰਦਰ ਟਾਇਰ ਫਟਣ ਨਾਲ ਐਡਾ ਵੱਡਾ ਧਮਾਕਾ ਹੋ ਗਿਆ।
ਪਰ ਨਾ ਤੇ ਉਹ ਮੋਟਰਸਾਈਕਲ ਦੀ ਤਸਵੀਰ, ਕਿਉਂਕਿ ਪੱਤਰਕਾਰਾਂ ਨੇ ਕਾਫੀ ਪ੍ਰੈਸ਼ਰ ਪਾਇਆ ਕਿ ਤੁਸੀਂ ਤਸਵੀਰਾਂ ਸਾਨੂੰ ਖਿੱਚਣ ਦਿਓ ਕਿ ਜੇਕਰ ਮੋਟਰਸਾਈਕਲ ਦਾ ਟਾਇਰ ਫਟਿਆ, ਮੋਟਰਸਾਈਕਲ ਪੇਸ਼ ਕਰ ਦਿਓ, ਅਸੀਂ ਉਹਨੂੰ ਦੇਖ ਲੈਂਦੇ। ਉਹਨਾਂ ਨੇ ਕਿਹਾ ਸਿਕਿਉਰਿਟੀ ਰੀਜ਼ਨ ਦੇ ਚੱਲਦੇ ਅਸੀਂ ਜਾਣ ਨਹੀਂ ਦੇ ਸਕਦੇ ਅੰਦਰ।
ਬਿਲਕੁਲ।
ਤਾਂ ਮੀਡੀਆ ਤੋਂ ਵੀ ਖਤਰਾ ਹੈ।
ਵੱਡਾ ਸਵਾਲ ਇਹ ਹੈ ਕਿ ਪੁਲਿਸ ਜਿਹੜੀ ਆ ਇਸ ਨੂੰ ਛੁਪਾਉਣ ਦੀ ਕੋਸ਼ਿਸ਼ ਕਿਉਂ ਕਰ ਰਹੀ ਹੈ? ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਮੈਂ ਗੱਲ ਪਹਿਲੋਂ ਕਹੀ ਕਿ ਜੇ ਥਾਣਿਆਂ ਤੇ ਹਮਲਾ ਹੁੰਦਾ ਹੈ, ਜੇ ਨਾਕਿਆਂ ਤੇ ਹਮਲਾ ਹੁੰਦਾ ਹੈ, ਜੇ ਪੁਲਿਸ ਤੇ ਹਮਲਾ ਹੁੰਦਾ ਹੈ, ਤੇ ਉਸ ਨੂੰ ਸਰਕਾਰ ਤੇ ਹਮਲਾ ਮੰਨਿਆ ਜਾ ਸਕਦਾ ਹੈ। ਔਰ ਦੇਖੋ, ਉਸ ਦਿਨ ਜਿਹੜੀ ਘਟਨਾ ਮਜੀਠੇ ਵਾਲੀ ਹੋਈ, ਦੂਜੇ ਪਾਸੇ ਸੁਖਬੀਰ ਬਾਦਲ ਤੇ ਅਟੈਕ ਹੁੰਦਾ ਹੈ।
ਜੀ ਬਿਲਕੁਲ।
ਤਾਂ ਸੁਖਬੀਰ ਬਾਦਲ ਤੇ ਇੱਕ ਪਾਸੇ ਅਟੈਕ ਹੋ ਰਿਹਾ ਰਾਤ ਨੂੰ, ਦੂਜੇ ਪਾਸੇ ਜੇ ਜਿਹੜਾ ਬੰਬ ਦੇ ਧਮਾਕਾ ਸੁਣਦਾ ਹੈ ਥਾਣੇ ਦੇ ਵਿੱਚ, ਤਾਂ ਇਹ ਪੁਲਿਸ ਦਾ, ਸਰਕਾਰ ਦਾ ਇੱਕ ਬਹੁਤ ਵੱਡਾ ਧੱਬਾ ਲੱਗ ਕੇ ਸਾਹਮਣੇ ਆਉਣਾ ਸੀ, ਜਿਸ ਚੀਜ਼ ਨੂੰ ਮਤਲਬ ਅੱਖੋਂ ਪਰੋਖੇ ਕਰਾਉਣ ਵਾਸਤੇ ਇਹ ਕਿਹਾ ਗਿਆ ਕਿ ਇਹ ਅਜਿਹਾ ਕੁਝ ਨਹੀਂ ਹੈ। ਔਰ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਵਾਰ-ਵਾਰ ਥਾਣੇ, ਲੜੀਵਾਰ ਥਾਣਿਆਂ ਦੇ ਵਿੱਚ ਹੋ ਰਹੀ। ਹੁਣ ਅਸੀਂ ਕਿਸਮਤ ਵਾਲੇ ਰਹੇ ਕਿ ਕੋਈ ਅਜਿਹਾ ਜਾਨੀ ਨੁਕਸਾਨ ਨਹੀਂ ਹੋਇਆ। ਜਿੰਨੇ ਵੀ ਬਲਾਸਟ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਹੋਏ ਆ, ਉਹਦੇ ਵਿੱਚ ਕਿਸੇ ਕਿਸਮ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਉਹ ਇੱਕ ਕਿਸਮਤ ਆ, ਉਹ ਕਿਸਮਤ ਨਾਲ ਅਸੀਂ ਬਚ ਗਏ, ਸਾਡੇ ਜਵਾਨ ਜਿਹੜੇ ਆ ਉਹ ਬਚ ਗਏ ਜਾਂ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਤੇ ਤੁਹਾਨੂੰ ਯਾਦ ਹੋਣਾ ਕਿ ਸਰਹਾਲੀ ਵੀ ਅਸੀਂ ਕਵਰ ਕਰਨ ਗਏ ਸੀ।
ਬਿਲਕੁਲ, 2 ਸਾਲ ਪਹਿਲਾਂ।
2 ਸਾਲ ਪਹਿਲਾਂ ਉੱਥੇ ਵੀ ਬਲਾਸਟ, ਬਲਾਸਟ ਨਹੀਂ, ਉੱਥੇ ਰਾਕਟ ਲਾਂਚਰ ਨਾਲ ਹਮਲਾ ਕੀਤਾ ਗਿਆ ਸੀਗਾ। ਔਰ ਉੱਥੇ ਵੀ ਇੱਕ ਪੁਲਿਸ ਦਾ ਬੜਾ ਵੱਡਾ ਫੇਲੀਅਰ ਮੰਨਿਆ ਜਾ ਰਿਹਾ ਸੀ ਇਸ ਚੀਜ਼ ਨੂੰ। ਔਰ ਉਸ ਦੇ ਪਿੱਛੇ ਵੀ ਜੋ ਹੁਣ ਨਾਂ ਆ ਰਹੇ ਨੇ, ਹਰਿੰਦਰ ਰਿੰਦਾ ਦਾ ਨਾਂ ਆ ਰਿਹਾ ਹੈ ਔਰ ਹੈਪੀ ਪਾਸੀਆ ਦਾ ਨਾਂ ਆ ਰਿਹਾ ਹੈ, ਇਹ ਜਿਹੜੇ ਨਾਂ ਆ ਰਹੇ ਨੇ, ਉਦੋਂ ਵੀ ਉਹ ਨਾਂ ਸਾਹਮਣੇ ਆ ਰਹੇ ਸੀ। ਤੇ ਜ਼ਾਹਿਰ ਤੌਰ ਤੇ ਇਹ ਜਿਹੜੇ ਲੋਕ ਨੇ ਲਗਾਤਾਰ ਆਪਣੀਆਂ ਜਿਹੜੀਆਂ ਗਤੀਵਿਧੀਆਂ ਨੂੰ ਅੰਜਾਮ ਦੇ ਰਹੇ ਨੇ। ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਉਣ ਦੀ ਜਿਹੜੀ ਕੋਸ਼ਿਸ਼ ਹੈ, ਉਹ ਲਗਾਤਾਰ ਜਾਰੀ ਹੈ। ਔਰ ਪੰਜਾਬ ਇਸ ਵੇਲੇ ਜਿਸ ਸਥਿਤੀ 'ਚੋਂ ਗੁਜ਼ਰ ਰਿਹਾ ਹੈ, ਚਿੰਤਾ ਵਾਲੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਜਿਸ ਤਰ੍ਹਾਂ ਦੇ, ਦੇਖੋ, ਵੱਡੀ ਗੱਲ ਇਹ ਹੈ ਕਿ ਥਾਣਾ ਜਿਹੜਾ ਅਜਨਾਲਾ ਵਾ, ਅਜਨਾਲੇ ਦੇ ਬਾਹਰ ਜਿਹੜੀ ਆਈਈਡੀ ਲਾਈ ਗਈ ਆ, ਆਈਈਡੀ ਜਿਹੜੀ ਆ, ਜਿਵੇਂ ਕਿ ਮੈਂ ਦੱਸਿਆ ਕਿ ਬਹੁਤ ਖਤਰਨਾਕ ਸਬਸਟੈਂਸ ਹੈ, ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। ਔਰ ਉਸ ਦੇ ਵਿੱਚ ਜਿਹੜਾ ਉਹਨਾਂ ਦਾ ਮੋਡਸ ਆਪਰੈਂਡੀ ਸੀ ਕਿ ਆਈਈਡੀ ਬਾਹਰ ਰੱਖ ਆਏ ਤੇ ਉਹਦੀ ਜਿਹੜੀ ਡੈਟੋਨੇਟਰ ਜਿਹੜਾ ਸੀਗਾ, ਡੈਟੋਨੇਟਰ ਥਾਣੇ ਦੇ ਦਰਵਾਜ਼ੇ ਨੂੰ ਲਗਾ ਆਏ ਕਿ ਜੇ ਕੋਈ ਦਰਵਾਜ਼ਾ ਖੋਲ੍ਹੇਗਾ ਤਾਂ ਉਸੇ ਵੇਲੇ ਬਲਾਸਟ ਹੋ ਜਾਏਗਾ, ਸਭ ਕੁਝ ਉੱਡ ਜਾਏਗਾ। ਔਰ ਸਵੇਰੇ ਸਵੇਰੇ ਆ ਕੇ ਖੁੱਲ੍ਹਣਾ ਸੀ, ਜ਼ਾਹਿਰ ਤੌਰ ਤੇ ਉਦੋਂ ਪੁਲਿਸ ਮੁਲਾਜ਼ਮ ਵੀ ਉੱਥੇ ਹੋਣੇ ਸੀ, ਪਰ ਉਹ ਜਿਹੜੀ ਕੋਸ਼ਿਸ਼ ਹੈ ਉਹਨਾਂ ਦੀ ਕਾਮਯਾਬ ਨਹੀਂ ਹੋ ਸਕੀ ਕਿਉਂਕਿ ਕੋਈ ਟੈਕਨੀਕਲ ਫਾਲਟ ਆ ਗਿਆ, ਜਿਸ ਕਰਕੇ ਗੁਰੂ ਨਗਰੀ ਆ, ਆਪਾਂ ਪੂਰੇ ਜ਼ਿਲ੍ਹੇ ਨੂੰ ਮੰਨ ਸਕਦੇ ਹਾਂ ਕਿ ਜਿੱਥੇ ਇਹ ਬਚਾਅ ਹੋ ਰਹੇ ਨੇ।
ਨਹੀਂ ਤਾਂ ਉਹ ਬੜਾ ਵੱਡਾ ਨੁਕਸਾਨ ਜੀ, ਜੀ,
ਹਾਂ, ਇਹ ਅਸੀਂ ਕਹਿ ਰਹੇ ਹਾਂ ਕਿ ਬਚਾਅ ਹੋ ਰਹੇ ਨੇ। ਔਰ ਵੱਡੀ ਗੱਲ ਇਹ ਕਿ ਅਜਨਾਲੇ ਥਾਣੇ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਗਿਆ ਸਭ ਤੋਂ ਪਹਿਲਾਂ? ਅਜਨਾਲਾ ਜਿਹੜਾ ਸੁਰਖੀਆਂ 'ਚ ਰਿਹਾ ਵਾ, ਅਜਨਾਲੇ ਦਾ ਖਾਸ ਤੌਰ ਤੇ ਉਹ ਥਾਣਾ ਜਦੋਂ ਅੰਮ੍ਰਿਤਪਾਲ ਉੱਥੇ ਗਿਆ ਔਰ ਉਹਦੇ ਨਾਲ
ਸਾਥੀਆਂ ਦੇ ਨਾਲ ਥਾਣੇ ਦਾ ਘੇਰਾਵ
ਤਾਂ ਉਹ ਜਿਹੜਾ ਕੇਸ ਜਿਹੜਾ ਉਹ ਹਜੇ ਵੀ
ਜੋੜ ਕੇ ਪੁਲਿਸ ਤਾਰ ਕਿਤੇ ਨਾ ਕਿਤੇ ਜੋੜਨ ਦੀ ਕੋਸ਼ਿਸ਼ ਕਰ ਰਹੀ ਸੀ ਕਿ ਕਿਤੇ ਉਹ ਤਾਰ ਤੇ ਇਹਦੇ ਨਾਲ ਤੇ ਨਹੀਂ ਜੁੜਦੇ।
ਹਾਂ, ਬਿਲਕੁਲ, ਉਸ ਵੇਲੇ ਇਸ ਚੀਜ਼ ਦੀ ਚਰਚਾ ਹੋ ਰਹੀ ਸੀ ਔਰ ਇਹ ਚਰਚਾ ਜਿਹੜੀ ਆ, ਪਰ ਹੁਣ ਜਿਹੜੇ ਅਰੈਸਟ ਕੀਤੇ ਗਏ ਨੇ ਉਹਦੇ ਵਿੱਚ ਜਸ਼ਨਪ੍ਰੀਤ ਤੇ ਇੱਕ ਨਾਬਾਲਿਗ ਕੋਈ ਹੈ, ਉਸ ਨੂੰ ਅਰੈਸਟ ਕੀਤਾ ਗਿਆ ਹੈ ਔਰ ਉਹਨਾਂ ਕੋਲੋਂ ਜਿਹੜੇ ਹਥਿਆਰ ਵੀ ਬਰਾਮਦ ਕੀਤੇ ਗਏ। ਇਹ ਚੀਜ਼ਾਂ ਬਹੁਤ ਚਿੰਤਾ ਦਾ ਵਿਸ਼ਾ ਹੈ।
ਪਰ ਇਹ ਸਭ ਦਾ ਇੱਕ ਸਵਾਲ ਹੀ ਕਹਿ ਉੱਠਦਾ ਸਭ ਤੋਂ ਵੱਡਾ ਕਿ ਸੂਬੇ ਦੇ ਵਿੱਚ ਕਾਨੂੰਨ ਵਿਵਸਥਾ ਦਾ ਜਨਾਜ਼ਾ ਤੇ ਆਪਾਂ ਕਹਿ ਸਕਦੇ ਕਿ ਸਰੇਆਮ ਕੱਢਿਆ ਜਾ ਰਿਹਾ ਇਸ ਤਰੀਕੇ ਨਾਲ, ਜਿਵੇਂ ਕਿ ਤੁਸੀਂ ਜ਼ਿਕਰ ਕੀਤਾ ਕਿ ਸੁਖਬੀਰ ਬਾਦਲ ਪੰਜਾਬ ਦੇ ਉਪ ਮੁੱਖ ਮੰਤਰੀ ਰਹੇ ਨੇ, ਹਾਲਾਂਕਿ ਦਰਬਾਰ ਸਾਹਿਬ ਦੇ ਵਿੱਚ ਕਾਫੀ ਪੁਲਿਸ ਦਾਅਵਾ ਕਰਦੀ ਹੈ ਕਿ ਸਿਕਿਉਰਿਟੀ ਦੇ ਪ੍ਰਬੰਧ ਪੁਖਤਾ ਸੀ ਹਰ ਤਰੀਕੇ ਨਾਲ, ਪਰ ਫਿਰ ਵੀ ਇੱਕ ਸਰੇਆਮ ਇੱਕ ਬੰਦਾ ਆਉਂਦਾ ਤੇ ਉਹ ਪਿਸਟਲ ਕੱਢ ਕੇ ਤੇ ਡੱਬ ਦੇ ਵਿੱਚ ਉਹ ਫਾਇਰ ਕਰ ਦਿੰਦਾ ਹੈ। ਪਰ ਕੀ ਪੂਰੇ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਤੇ ਇਸ ਤਰੀਕੇ ਨਾਲ ਜਦੋਂ ਕਲੰਕ ਲੱਗਦਾ ਵਾ ਤੇ ਜਿਹੜੇ ਸੂਬੇ ਦੇ ਵਿੱਚ, ਜਿਵੇਂ ਕਿ ਤੁਸੀਂ ਵੀ ਜ਼ਿਕਰ ਕੀਤਾ, ਗੁਰੂ ਨਗਰੀ ਅੰਮ੍ਰਿਤਸਰ ਹੈ, ਲੱਖਾਂ ਸੈਲਾਨੀ ਰੋਜ਼ ਇੱਥੇ ਦਰਸ਼ਨਾਂ ਦੇ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਦੇ ਨੇ, ਪਰ ਕੀ ਇਹ ਸਭ ਦਾ ਜਿਹੜਾ ਸੁਨੇਹਾ ਹੈ ਉਹ ਪੂਰੇ ਵਰਲਡ ਵਾਈਡ ਕਿਸ ਤਰੀਕੇ ਦਾ ਜਾ ਰਿਹਾ ਹੈ? ਪੰਜਾਬ ਦੇ ਵਿੱਚ ਲੋਕ ਆਉਣ ਤੋਂ ਬਿਲਕੁਲ ਡਰਨਗੇ ਇਸ ਤਰੀਕੇ ਨਾਲ ਜੇ ਲਗਾਤਾਰ ਹਮਲੇ ਹੁੰਦੇ ਰਹੇ? ਕਿਉਂਕਿ ਅੱਜ ਕੱਲ੍ਹ ਦਾ ਕੋਈ ਸਮਾਂ ਨਹੀਂ ਹੈ ਕਿ ਕੋਈ ਚੀਜ਼ ਛੁਪਾਈ ਜਾ ਸਕੇ। 1 ਮਿੰਟ ਦੇ ਵਿੱਚ ਹਰ ਇੱਕ ਜਾਣਕਾਰੀ ਹੈ, ਬਲਾਸਟ ਦੀ ਇਨਫੋਰਮੇਸ਼ਨ ਹੈ, ਪੂਰੇ ਵਰਲਡ ਵਾਈਡ ਫੈਲ ਜਾਂਦੀ ਹੈ। ਤੇ ਜੇ ਇਸ ਤਰੀਕੇ ਨਾਲ ਧਮਾਕੇ ਹੁੰਦੇ ਰਹੇ ਤੇ ਕੀ ਪੰਜਾਬ ਦੇ ਵਿੱਚ ਸੈਲਾਨੀਆਂ ਦਾ ਆਉਣਾ ਵੀ ਲਗਾਤਾਰ ਇਸ ਤਰੀਕੇ ਨਾਲ ਘਟਦਾ ਜਾ ਸਕਦਾ?
ਦੇਖੋ, ਬਿਲਕੁਲ ਇਹਨਾਂ ਚੀਜ਼ਾਂ ਦਾ ਅਸਰ ਤੇ ਪੈਂਦਾ ਹੀ ਹੈ, ਲੋਕਾਂ ਦੀ ਜ਼ਹਿਨੀਅਤ ਤੇ ਅਸਰ ਪੈਂਦਾ ਹੈ। ਲੋਕਾਂ ਨੂੰ ਇਹ ਲੱਗਦਾ ਹੈ ਕਿ ਸੇਫਟੀ ਫਸਟ ਹੈ ਨਾ, ਸੇਫਟੀ। ਜਿੱਥੇ ਅਸੀਂ ਜੇ ਗੁਰੂ ਨਗਰੀ ਅੰਮ੍ਰਿਤਸਰ ਜਾ ਰਹੇ ਹਾਂ, ਟੂਰਿਸਟ ਸਪੌਟ ਹੈ, ਇੱਥੇ ਲੋਕ ਸ਼ਰਧਾ ਭਾਵਨਾ ਨਾਲ ਆਉਂਦੇ ਨੇ, ਸੈਲਾਨੀ ਵੀ ਆਉਂਦੇ ਨੇ, ਮੱਥਾ ਟੇਕਣ ਆਉਂਦੇ ਨੇ ਔਰ ਇੱਕ ਤਰੀਕੇ ਨਾਲ ਆਪਣਾ ਕਹਿੰਦੇ ਆ ਕਿ ਕੁਆਲਿਟੀ ਟਾਈਮ ਤੇ ਸ਼ਰਧਾ ਭਰਿਆ ਟਾਈਮ ਬਿਤਾਉਣ ਵਾਸਤੇ ਗੁਰੂ ਨਗਰੀ ਅੰਮ੍ਰਿਤਸਰ ਆਉਂਦੇ ਨੇ। ਪਰ ਜੇ ਕਿਤੇ ਉਹਨਾਂ ਦੇ ਜ਼ਿਹਨ ਦੇ ਵਿੱਚ ਡਰ ਹੋਏਗਾ, ਭਉ ਹੋਏਗਾ ਕਿ ਅਸੀਂ ਅੰਮ੍ਰਿਤਸਰ ਜਾਂਦੇ ਹਾਂ, ਜੇ ਦਰਬਾਰ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਂਦੇ ਨੇ, ਜਦੋਂ ਕਿ ਸੰਗਤ ਜਿੱਥੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਰੋਜ਼ ਆਉਂਦੀ ਹੈ, ਉੱਥੇ ਜੇ ਗੋਲੀ ਚੱਲ ਸਕਦੀ ਹੈ, ਥਾਣੇ ਜੇ ਸੁਰੱਖਿਅਤ ਨਹੀਂ ਹੈ, ਇਸ ਤੋਂ ਬਾਅਦ ਨਾਕਿਆਂ ਦੀ ਵੀ ਧਮਕੀ ਦਿੱਤੀ ਗਈ ਹੈ, ਤਾਂ ਕਿਤੇ ਨਾ ਕਿਤੇ ਜ਼ਿਹਨ ਤੇ ਇਹ ਚੀਜ਼ ਆ ਜਾਂਦੀ ਹੈ। ਔਰ ਮੈਂ ਸਮਝਦਾ ਕਿ ਸਰਕਾਰ ਨੂੰ ਇਸ ਦੇ ਬਾਰੇ ਬਹੁਤ ਗੰਭੀਰਤਾ ਨਾਲ ਇਸ ਚੀਜ਼ ਨੂੰ ਲੈਣਾ ਚਾਹੀਦਾ ਹੈ ਕਿ ਲੋਕਾਂ ਨੂੰ ਡਰ, ਦਹਿਸ਼ਤ ਦਾ ਮਾਹੌਲ ਜਿਹੜਾ ਨਾ ਬਣੇ। ਸਾਡਾ ਵੀ ਮਕਸਦ ਲੋਕਾਂ ਦੇ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਇਹ ਚੀਜ਼ ਪਾਉਣੀ ਨਹੀਂ ਹੈ, ਬਟ ਇੱਕ ਚੀਜ਼ ਚਿੰਤਾ ਹੈ, ਸੋਚਣਾ ਹੈ ਔਰ ਤੇ ਚਿੰਤਨ ਕਰਨਾ ਜਿਹੜਾ ਉਹ ਬਹੁਤ ਜ਼ਰੂਰੀ ਹੈ ਕਿ ਇਹਨਾਂ ਚੀਜ਼ਾਂ ਨੂੰ ਆਪਾਂ ਕਲੈਕਟਿਵਲੀ ਲਈਏ। ਹਰ ਚੀਜ਼ ਦੇ ਤਾਰ ਜਿਹੜੇ ਸਾਫ਼ ਸਪਸ਼ਟ ਜੁੜੇ ਰਹੇ ਨੇ, ਆਮ ਬੰਦਿਆਂ ਨੂੰ ਨਜ਼ਰ ਆ ਰਹੇ ਨੇ। ਅਸੀਂ ਜਰਨਲਿਸਟ ਹਾਂ, ਅਸੀਂ ਇਸ ਚੀਜ਼ ਨੂੰ ਲੋਕਾਂ ਸਾਹਮਣੇ ਰੱਖਾਂਗੇ ਤਾਂ ਉਹ ਵੀ ਇਸ ਚੀਜ਼ ਨੂੰ ਇਸ ਨਜ਼ਰੀਏ ਨਾਲ ਦੇਖਣਗੇ ਕਿ ਪੰਜਾਬ ਦੀ ਸੁਰੱਖਿਆ ਵਿਵਸਥਾ, ਪੰਜਾਬ ਦਾ ਦੇਖੋ, ਪੰਜਾਬ ਦੇ ਵਿੱਚ ਜਿਹੜਾ ਮਾਹੌਲ ਇਸ ਵੇਲੇ ਸ਼ੰਭੂ ਬਾਰਡਰ ਤੇ ਚੱਲ ਰਿਹਾ ਹੈ, ਡੱਲੇਵਾਲ ਹੋਰਾਂ ਨੂੰ ਲੈ ਕੇ ਚੱਲ ਰਿਹਾ ਹੈ, ਉਹ ਪੰਜਾਬ ਦਾ ਮਾਹੌਲ ਪਹਿਲਾਂ ਹੀ ਬਹੁਤ ਸੈਂਸਿਟਿਵ ਬਣਿਆ ਹੋਇਆ ਹੈ ਔਰ ਜਿਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ, ਉਸ ਦੇ ਨਾਲ ਨਾਲ ਆਮ ਜਿਹੜੇ ਲੋਕ ਨੇ, ਬੁੱਧੀਜੀਵੀ ਲੋਕ ਨੇ, ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਮੈਂ ਸਮਝਦਾ, ਤੇ ਆਪਣੇ ਜਿਹੜੇ ਇਜ਼ਹਾਰ ਨੇ, ਆਪਣੇ ਜਿਹੜੇ ਵਿਚਾਰ ਨੇ, ਉਹ ਸਰਕਾਰ ਦੇ ਸਾਹਮਣੇ ਰੱਖਣੇ ਚਾਹੀਦੇ ਨੇ, ਖੁੱਲ੍ਹ ਕੇ ਰੱਖਣੇ ਚਾਹੀਦੇ ਨੇ ਕਿ ਕਿੱਥੇ ਕਿੱਥੇ ਖਾਮੀਆਂ ਨੇ, ਕਿੱਥੇ ਕਿੱਥੇ ਉਹਨਾਂ ਖਾਮੀਆਂ ਨੂੰ ਦੂਰ ਕੀਤਾ ਜਾ ਸਕਦਾ ਹੈ, ਤਾਂ ਕਿ ਸਰਕਾਰ ਜਿਹੜੀ ਹੈ ਇਸ ਚੀਜ਼ ਨੂੰ ਪੰਜਾਬ ਦੇ ਵਡੇਰੇ ਹਿੱਤਾਂ ਵਾਸਤੇ ਇਸਤੇਮਾਲ ਕਰੇ, ਤਾਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਜਿਹੜੀ
ਪਰ ਗਿੱਲ ਸਾਹਿਬ, ਇਸ ਦੇ ਵਿੱਚ ਤੁਹਾਡੀ ਗੱਲ ਦੇ ਵਿੱਚ ਇੱਕ ਗੱਲ ਹੋਰ ਨਿਕਲਦੀ ਹੈ, ਸਵਾਲ ਨਿਕਲਦਾ ਹੈ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹ ਇਹ ਸਾਰੇ ਮਾਮਲਿਆਂ ਨੂੰ ਲੈ ਕੇ ਕੁਝ ਜ਼ਿਆਦਾ ਜਿਹੜੀ ਉਹਨਾਂ ਵੱਲੋਂ ਟਿੱਪਣੀ ਨਹੀਂ ਕੀਤੀ ਜਾਂਦੀ। ਹਾਲਾਂਕਿ ਕੱਲ੍ਹ ਉਹ ਪੱਤਰਕਾਰਾਂ ਦੇ ਰੂਬਰੂ ਹੋਏ ਸਨ ਤਾਂ ਪੱਤਰਕਾਰਾਂ ਵੱਲੋਂ ਜਦੋਂ ਸਵਾਲ ਕੀਤਾ ਗਿਆ ਅੰਮ੍ਰਿਤਸਰ ਨੂੰ ਲੈ ਕੇ ਖਾਸ ਕਰਕੇ, ਤਾਂ ਉਹਨਾਂ ਨੇ ਕਿਹਾ ਅੰਮ੍ਰਿਤਸਰ ਦੀ ਜਿਹੜੀ ਕਾਨੂੰਨ ਵਿਵਸਥਾ ਬਿਲਕੁਲ ਠੀਕ ਹੈ।
ਜਿਹੜਾ ਸੁਖਬੀਰ ਬਾਦਲ ਹੋਰਾਂ ਤੇ ਹਮਲਾ ਹੋਇਆ, ਉਹ ਕਿਸੇ ਨੇ ਜਜ਼ਬਾਤਾਂ ਦੇ ਵਿੱਚ ਆ ਕੇ ਫਾਇਰ ਕੀਤਾ। ਪਰ ਜਿਹੜੇ ਬਾਕੀ ਬਲਾਸਟ ਹੋ ਰਹੇ ਨੇ, ਕੀ ਉਹਨਾਂ ਦੇ ਨਾਲ ਜਿਹੜਾ ਸੂਬੇ ਦਾ ਕਾਨੂੰਨ ਵਿਵਸਥਾ, ਉਸ ਨੂੰ ਅਸੀਂ ਠੀਕ ਕਹਿ ਸਕਦੇ ਹਾਂ? ਪਰ ਜੇ ਠੀਕ ਵੀ ਮੁੱਖ ਮੰਤਰੀ ਵੱਲੋਂ ਕਿਹਾ ਜਾ ਰਿਹਾ ਹੈ, ਪਰ ਜਿਹੜੇ ਬਲਾਸਟ ਹੋ ਰਹੇ ਨੇ, ਇਹਨਾਂ ਨੂੰ ਰੋਕਣ ਵਾਸਤੇ ਕੀ ਕੁਝ ਕਰ ਰਹੀ ਹੈ ਸਰਕਾਰ ਜਾਂ ਪੁਲਿਸ ਵੱਲੋਂ ਕੀ ਕੁਝ ਕਦਮ ਚੁੱਕੇ ਗਏ ਨੇ? ਇਸ ਤਰੀਕੇ ਦੀ ਕੋਈ ਐਕਸ਼ਨ ਦੇ ਵਿੱਚ ਪੁਲਿਸ ਨਜ਼ਰ ਆਈ ਹੈ?
ਦੇਖੋ, ਆਹ ਜਿਹੜਾ ਮਾਮਲੇ ਆਹ ਜਿਹੜੇ ਲਗਾਤਾਰ ਹੋਏ ਨੇ, ਇਸ ਮਾਮਲਿਆਂ ਦੇ ਨਾਲ ਨਾਲ ਤੁਸੀਂ ਦੇਖਿਆ, ਅਸੀਂ ਚਲੋ ਅੰਮ੍ਰਿਤਸਰ ਤੋਂ ਜਰਨਲਿਜ਼ਮ ਕਰਦੇ ਹਾਂ, ਬੜੇ ਸਾਲ ਹੋ ਗਏ ਆ। ਹੁਣ ਜਿਹੜੇ ਪਹਿਲੋਂ, ਇਸ ਤੋਂ ਪਹਿਲੋਂ ਸੀਪੀ ਰਹੇ ਨੇ ਔਰ ਉਹਨਾਂ ਦੀਆਂ ਖੈਰ ਜਿਹੜੀਆਂ ਉਹ ਉਪਲਬਧੀਆਂ ਨਹੀਂ ਰਹੀਆਂ, ਉਹ ਕਾਰਗੁਜ਼ਾਰੀਆਂ ਨਹੀਂ ਰਹੀਆਂ, ਜਿਸ ਕਰਕੇ ਸ਼ਾਇਦ ਉਹਨਾਂ ਨੂੰ ਤਬਦੀਲ ਕੀਤਾ ਗਿਆ। ਹੁਣ ਜਿਹੜੇ ਆਏ ਨੇ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਵੱਲੋਂ ਬਹੁਤ ਆਪਾਂ ਕਵਰ ਕਰਦੇ ਰਹੇ ਹਾਂ ਕਿ ਬਹੁਤ ਵੱਡੀਆਂ ਉਪਲਬਧੀਆਂ ਵੀ ਹਾਸਲ ਕੀਤੀਆਂ ਗਈਆਂ, ਬੜੇ ਵੱਡੇ ਗੈਂਗਸਟਰ ਜਿਹੜੇ ਨੇ ਉਹ ਫੜੇ ਗਏ ਨੇ, ਬੜੇ ਹਥਿਆਰਾਂ ਦੇ ਜ਼ਖੀਰੇ ਫੜੇ ਗਏ ਨੇ, ਉਹ ਅਸੀਂ ਰੋਜ਼ ਕਰਦੇ ਹਾਂ ਔਰ ਬਹੁਤ ਸਫਿਸਟੀਕੇਟਡ ਵੈਪਨਸ ਔਰ ਡਰੱਗਸ, ਇਹ ਉਹ ਸਾਰੀਆਂ ਚੀਜ਼ਾਂ ਫੜੀਆਂ ਗਈਆਂ। ਪਰ ਵੱਡੀ ਚਿੰਤਾ ਦਾ, ਅਸੀਂ ਇਹ ਨਹੀਂ ਕਹਿੰਦੇ ਕਿ ਪੁਲਿਸ ਕੰਮ ਨਹੀਂ ਕਰਦੀ ਜਾਂ ਪੁਲਿਸ ਜਿਹੜੀ ਆ ਉਹ ਉਹਨਾਂ ਤੇ ਕਿਸੇ ਕਿਸਮ ਦਾ ਕੋਈ ਪ੍ਰੈਸ਼ਰ ਨਹੀਂ ਹੁੰਦਾ। ਡਿਊਟੀਆਂ ਨੂੰ ਅੰਜਾਮ ਦੇਣ ਲੱਗਿਆ ਕਈ ਤਰ੍ਹਾਂ ਦੇ ਪ੍ਰੈਸ਼ਰ ਵੀ ਹੁੰਦੇ ਨੇ। ਪਰ ਇਸ ਦੇ ਨਾਲ ਨਾਲ ਵੱਡੀ ਚਿੰਤਾ ਦੀ ਗੱਲ ਇਹ ਹੈ ਕਿ ਥਾਣਿਆਂ ਤੇ ਹਮਲਾ ਹੋਣਾ, ਜਿਹੜੇ ਸਾਡੇ ਮੁਹਾਫਿਜ਼ ਨੇ ਉਹਨਾਂ ਤੇ ਹਮਲਾ ਹੋਣਾ, ਇਹ ਚਿੰਤਾ ਦੀ ਗੱਲ ਹੈ। ਹਾਲਾਂਕਿ ਸਰਕਾਰ ਇਸ ਬਾਰੇ ਗੰਭੀਰ ਹੋਵੇਗੀ, ਪੰਜਾਬ ਪੁਲਿਸ ਇਸ ਬਾਰੇ ਗੰਭੀਰ ਹੋਏਗੀ ਕਿ ਜੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਔਰ ਇਹ ਚਿੰਤਾ ਦਾ ਵਿਸ਼ਾ ਕਿਉਂ ਹੈ ਕਿ ਲੋਕਾਂ ਦੇ ਵਿੱਚ ਅਜਿਹੀ ਭਾਵਨਾ ਨਾ ਜਾਵੇ ਕਿ ਜਿਹੜੇ ਸਾਡੇ ਮੁਹਾਫਿਜ਼ ਨੇ, ਜਿਨ੍ਹਾਂ ਨੇ ਸਾਨੂੰ ਸੁਰੱਖਿਅਤ ਕਰਨਾ ਹੈ, ਜੇ ਉਹਨਾਂ ਤੇ ਹਮਲੇ ਹੋ ਰਹੇ ਨੇ, ਉਹ ਸੁਰੱਖਿਅਤ ਨਹੀਂ ਤੇ ਆਪਾਂ ਕਿਵੇਂ ਸੁਰੱਖਿਅਤ ਮਹਿਸੂਸ ਕਰ ਸਕਦੇ ਹਾਂ? ਸੋ ਇਹ ਇਸ ਕਰਕੇ ਇਹ ਜਿਹੜਾ ਵਿਸ਼ਾ ਹੈ, ਇਹ ਜਿਹੜੀ ਸਾਰਾ ਘਟਨਾਕ੍ਰਮ ਹੈ, ਉਹ ਜ਼ਿਆਦਾ ਚਿੰਤਨ ਮੰਗਦਾ ਹੈ, ਜ਼ਿਆਦਾ ਉਸ ਤੇ ਗੰਭੀਰਤਾ ਨਾਲ ਸੋਚਣ ਵਾਲੀ ਗੱਲ ਹੈ।
ਜਿਹੜੀ ਪੋਸਟ ਜਿਵੇਂ ਬੱਬਰ ਖਾਲਸਾ ਵੱਲੋਂ ਪਹਿਲੇ ਵੀ ਪੋਸਟ ਪਾਈ ਗਈ ਸੀ ਜਦੋਂ ਅਜਨਾਲਾ ਥਾਣੇ ਦੇ ਵਿੱਚ ਗ੍ਰੇਨੇਡ ਬਰਾਮਦ ਕੀਤਾ ਗਿਆ, ਤੇ ਹੁਣ ਅੱਜ ਵੀ ਪਾਈ ਗਈ ਹੈ, ਤੇ ਹੁਣ ਪੁਲਿਸ ਨਾਕਿਆਂ ਨੂੰ ਵੀ ਨਿਸ਼ਾਨਾ ਬਣਾਉਣ ਦੀ ਗੱਲ ਕੀਤੀ ਗਈ ਹੈ, ਤੇ ਹੁਣ ਆਮ ਲੋਕਾਂ ਨੂੰ ਮਤਲਬ ਕਿਸ ਤਰੀਕੇ ਨਾਲ ਆਪਣੇ ਆਪ ਦੀ ਜਿਹੜੀ ਸੇਫਟੀ ਹੈ ਉਹ ਆਪਣੇ ਹੱਥ 'ਚ ਲੈ ਕੇ ਚੱਲਣ ਦੀ ਜ਼ਰੂਰਤ ਹੈ ਕਿ ਨਾਕਿਆਂ ਤੋਂ ਜਦੋਂ ਨਿਕਲਣ ਤੇ ਧਿਆਨ ਰੱਖਣ ਕਿ ਕਿਤੇ ਉੱਥੇ ਕੋਈ ਬੰਬਨੁਮਾ ਕੋਈ ਚੀਜ਼ ਜਾਂ ਕੋਈ ਡੱਬਾ ਜਾਂ ਲਿਫਾਫਾ ਜਾਂ ਕੋਈ ਵੀ ਚੀਜ਼ ਇਸ ਤਰੀਕੇ ਦੀ ਪਈ ਹੈ, ਉਹ ਤੋਂ ਬਚ ਕੇ ਚੱਲਣ ਦੀ ਜ਼ਰੂਰਤ ਹੈ। ਕਿਉਂਕਿ ਜਿਸ ਤਰੀਕੇ ਨਾਲ ਪੋਸਟ ਪਾਈ ਗਈ, ਹਾਲਾਂਕਿ ਪੋਸਟ ਦੀ ਪੁਸ਼ਟੀ ਕੋਈ ਵੀ ਨਹੀਂ ਕਰਦਾ, ਪਰ ਜੇਕਰ ਸਿੰਪਟਮਸ ਤੌਰ ਤੇ ਕਹੀਏ ਕਿ ਦਸਤਕ ਹੀ ਦੇ ਦਿੱਤੀ ਗਈ ਹੈ, ਤੇ ਫਿਰ ਉਸ ਤਰੀਕੇ ਨਾਲ ਆਪਣੀ ਸੇਫਟੀ ਜਿਹੜੀ ਆਪਣੇ ਹੱਥ 'ਚ ਹੁਣ ਪਬਲਿਕ ਨੂੰ ਆਪ ਹੀ ਰੱਖਣੀ ਪਈ, ਕਿਉਂਕਿ ਪੁਲਿਸ ਦੇ ਪਹਿਲੇ ਹੀ ਨਾਕਿਆਂ ਤੇ ਜਾਂ ਪੋਸਟਾਂ ਤੇ ਜਿਹੜੇ ਧਮਾਕੇ ਨੇ ਉਹ ਕੀਤੇ ਜਾ ਰਹੇ ਨੇ।
ਦੇਖੋ, ਆਹ ਜਿਹੜੀਆਂ ਪੋਸਟਾਂ ਪੈਂਦੀਆਂ ਨਾ, ਜਿਹੜੇ ਸੋਸ਼ਲ ਮੀਡੀਆ ਦੇ ਉੱਤੇ, ਸੋਸ਼ਲ ਹੈਂਡਲਸ ਤੇ, ਹਨਾ, ਕਿ ਇੱਕ ਘਟਨਾ ਕਿਤੇ ਵਾਪਰਦੀ ਹੈ, ਪੋਸਟ ਪੈ ਜਾਂਦੀ ਹੈ ਕਿ ਆਹ ਘਟਨਾ ਨੂੰ ਅਸੀਂ ਅੰਜਾਮ ਦਿੱਤਾ ਹੈ ਔਰ ਇਸ ਦਾ ਮਕਸਦ ਇਹ ਹੋ ਸਕਦਾ ਹੈ, ਜਾਂ ਅੱਗੋਂ ਧਮਕੀ ਦੇ ਦਿੱਤੀ ਜਾਂਦੀ ਹੈ ਕਿ ਜੇ ਆਹ ਚੀਜ਼ਾਂ ਨਹੀਂ ਹੋਈਆਂ, ਹਜੇ ਤੇ ਇਹ ਹੋਇਆ, ਇਹ ਵੀ ਹੋ ਸਕਦਾ। ਸੋ ਇਹ ਜਿਹੜੀਆਂ ਪੋਸਟਾਂ ਸਾਹਮਣੇ ਆਈਆਂ।
ਪਰ ਇਹ ਪੋਸਟਾਂ ਜਿਹੜੀਆਂ ਕਿ ਵਾਕਿਆ ਹੀ ਉਸ ਜਥੇਬੰਦੀ ਵੱਲੋਂ ਆਈ ਹੈ, ਜਿਹੜੀ ਜਥੇਬੰਦੀ ਆਪਣੇ ਆਪ ਨੂੰ ਦੱਸ ਰਹੀ ਹੈ, ਜਾਂ ਉਹਦੇ ਪਿੱਛੇ ਕੌਣ ਹੈ, ਕਿ ਅਕਾਊਂਟ ਕਿਹਨੇ ਬਣਾਇਆ, ਇਹ ਅਕਾਊਂਟ ਜਿਹੜਾ ਬਣਿਆ ਹੈ, ਜਿਸ ਅਕਾਊਂਟ ਤੇ ਪੋਸਟ ਪਈ ਹੈ, ਉਹ ਅਕਾਊਂਟ ਕਿਸ ਨੇ ਬਣਾਇਆ ਹੈ ਔਰ ਕੌਣ ਕਿਹਨੂੰ ਦੱਸਣਾ ਚਾਹੁੰਦਾ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜਾਂਚ ਦਾ ਵਿਸ਼ਾ ਹੈ।
ਇੱਕ ਚੀਜ਼ ਹੋਰ ਸਾਹਮਣੇ ਆਉਂਦੀ ਹੈ, ਜਦੋਂ ਇਸ ਤਰੀਕੇ ਦੀ ਪੋਸਟ ਪੈਂਦੀ ਹੈ, ਕੁਝ ਸਮੇਂ ਬਾਅਦ ਉਹ ਪੋਸਟ ਡਿਲੀਟ ਵੀ ਕਰ ਦਿੱਤੀ ਜਾਂਦੀ ਹੈ।
ਇਸੇ ਕਰਕੇ ਮੈਂ ਕਹਿ ਰਿਹਾ ਕਿ ਇਹ ਚੀਜ਼ਾਂ ਨੂੰ ਬਹੁਤਾ ਅਥੈਂਟਿਕ ਇਸ ਕਰਕੇ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਦੇਖੋ, ਜਦੋਂ ਸੀਗੇ ਕਾਲਾ ਦੌਰ ਸੀ ਪੰਜਾਬ ਦਾ, ਉਦੋਂ ਵੀ ਇਸ ਤਰ੍ਹਾਂ ਜਿਹੜੀਆਂ ਸੀਗੀਆਂ, ਮਤਲਬ ਉਦੋਂ ਖੈਰ ਇਸ ਤਰ੍ਹਾਂ ਦਾ ਨੈਟਵਰਕ ਨਹੀਂ ਸੀ, ਪਰ ਕਈ ਚਿੱਠੀਆਂ ਜਾਂਦੀਆਂ ਸੀਗੀਆਂ ਜਰਨਲਿਸਟ ਨੂੰ, ਪਰਸਨਲ ਤੌਰ ਤੇ ਵੀ ਜਾਂਦੀਆਂ ਸੀ ਔਰ ਇਸ ਤੋਂ ਇਲਾਵਾ ਅਖਬਾਰਾਂ ਦੇ ਜਿਹੜੇ ਆ ਅਦਾਰੇ ਆ, ਉਹਨਾਂ ਨੂੰ ਜਾਂਦੀਆਂ ਸੀਗੀਆਂ।
ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਸੋਸ਼ਲ ਮੀਡੀਆ ਤੇ
ਹੁਣ ਪੋਸਟ ਪੈ ਜਾਂਦੀ ਹੈ। ਉਦੋਂ ਵੀ ਥੱਲੇ ਕਈ ਵਾਰੀ ਨਾਂ ਸਪਸ਼ਟ ਨਹੀਂ ਸੀ ਹੁੰਦੇ ਕਿ ਕਿਸ ਵੱਲੋਂ ਚਿੱਠੀ ਭੇਜੀ ਗਈ ਹੈ, ਕਿਸ ਵੱਲੋਂ ਨਹੀਂ ਭੇਜੀ ਗਈ ਹੈ। ਸੋ ਇਹ ਚੀਜ਼ਾਂ ਜਿਹੜੀਆਂ ਸਾਈਡ ਬਾਈ ਸਾਈਡ ਚੱਲਦੀਆਂ ਰਹਿੰਦੀਆਂ ਨੇ, ਪਰ ਹੁਣ ਸੋਸ਼ਲ ਮੀਡੀਆ ਕਰਕੇ ਹੋਰ ਜ਼ਿਆਦਾ ਟਰੇਸ ਕਰਨਾ
ਜੇ ਅੱਜ ਦੀ ਜਿਹੜੀ ਪੋਸਟ ਲੈਟਰ ਜਿਹੜੀ ਸਾਹਮਣੇ ਆਈ ਹੈ, ਉਸ ਦੀ ਗੱਲ ਕਰੀਏ ਤਾਂ ਉਹ ਪੋਸਟ ਦੇ ਵਿੱਚ ਲਾਸਟ ਦੇ ਵਿੱਚ ਇੱਕ ਗੱਲ ਲਿਖੀ ਗਈ ਹੈ ਕਿ ਜੰਗ ਜਾਰੀ ਹੈ। ਉਹ ਜੰਗ ਕਿਹਨਾਂ ਦੇ ਨਾਲ ਲੜੀ ਜਾ ਰਹੀ ਹੈ? ਕੀ ਪੁਲਿਸ ਵਾਲਿਆਂ ਨੂੰ ਨਿਸ਼ਾਨਾ ਬਣਾਉਣ ਦਾ ਕਾਰਨ ਕਿ ਜਿਨ੍ਹਾਂ ਵੱਲੋਂ ਇਹ ਧਮਾਕੇ ਕੀਤੇ ਜਾ ਰਹੇ ਨੇ, ਉਹਨਾਂ ਦੇ ਕੁਝ ਸਾਥੀ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਨੇ ਜਾਂ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ, ਜਾਂ ਉਹ ਜੰਗ ਸਰਕਾਰ ਦੇ ਨਾਲ ਹੈ, ਜਾਂ ਕਿਹਨਾਂ ਸ਼ਰਾਰਤੀ ਅਨਸਰਾਂ ਵੱਲੋਂ ਇਹ ਜਿਹੜੇ ਧਮਾਕਿਆਂ ਨੂੰ ਅੰਜਾਮ ਹੈ ਦਿੱਤਾ ਜਾ ਰਿਹਾ ਹੈ? ਇਹ ਕੀ ਕਾਰਨ ਕੀ ਮੰਨ ਸਕਦੇ ਹਾਂ ਆਪਾਂ, ਕਿਉਂਕਿ ਪੋਸਟ ਦੇ ਵਿੱਚ ਲਾਸਟ ਤੇ ਇਹ ਲਾਈਨ ਲਿਖੀ ਗਈ ਹੈ ਜੀ?
ਦੇਖੋ, ਜੰਗ ਜਾਰੀ ਹੈ, ਇਹ ਇੱਕ ਵੇਗ ਜਿਹੀ ਲਾਈਨ ਹੈ, ਹਨਾ? ਉਹ ਜੰਗ ਕੀ ਜਾਰੀ ਹੈ, ਕਿਉਂ ਜਾਰੀ ਹੈ? ਕਿਉਂਕਿ ਪੰਜਾਬ ਦੇ ਤੇ ਬਹੁਤ ਮੁੱਦੇ ਨੇ। ਪੰਜਾਬ ਦੇ ਜਿਹੜੇ ਮੁੱਦੇ ਅਜਿਹੇ ਮੁੱਦੇ ਨੇ ਜਿਹਦੇ ਨਾਲ ਪੰਜਾਬ ਜਿਹੜਾ ਭੱਠੀ 'ਚ ਵੀ ਤਪਿਆ। ਪੰਜਾਬ ਦੇ ਵਿੱਚ ਕਈ ਦੌਰ ਜਿਹੜੇ ਆ ਦੇਖਣ ਨੂੰ ਮਿਲੇ ਔਰ ਹੁਣ ਵੀ ਅਸੀਂ ਦੇਖ ਰਹੇ ਹਾਂ। ਉਹ ਕਿਹੜੇ ਮੁੱਦੇ ਦੀ ਗੱਲ ਕਰ ਰਹੇ ਨੇ, ਕਿਹੜੀ ਜੰਗ ਦੀ ਗੱਲ ਕਰ ਰਹੇ ਨੇ? ਅਸੀਂ ਆਪਣੇ ਵੱਲੋਂ ਕਹਾਂਗੇ ਤੇ ਉਹ ਗੱਲ ਨਹੀਂ ਬਣਦੀ, ਹੈ ਨਾ? ਜਿਹੜਾ ਜੰਗ ਜਾਰੀ ਕਹਿ ਰਿਹਾ ਵਾ, ਉਹਨੂੰ ਸਪਸ਼ਟ ਕਰਨਾ ਪਏਗਾ ਕਿ ਕਾਹਦੀ ਜੰਗ ਹੈ, ਤੇਰੀ ਜੰਗ ਕਿਹਦੇ ਨਾਲ ਹੈ, ਕੀ ਹੈ ਭਾਈ, ਤੂੰ ਕੀ ਕਹਿਣਾ ਚਾਹੁੰਦਾ, ਇਹ ਖੁਦ ਉਸ ਨੂੰ ਸਪਸ਼ਟ ਕਰਨਾ
ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਕੋਈ ਕਿਸੇ ਤਰੀਕੇ ਦੀ ਜਿਹੜੀ ਜੰਗ ਹੈ ਉਹ ਲੜੀ ਜਾ ਰਹੀ ਹੈ।
ਜਦੋਂ ਵੇਗ ਲੈਟਰ ਲਿਖ ਦਿੱਤੀ ਜਾਂਦੀ ਹੈ ਔਰ ਉਹਦੇ ਨਾਲ ਜਿਹੜਾ ਇੱਕ ਹਥਿਆਰਬੰਦ ਤਰੀਕਾਕਾਰ ਵੀ ਅਪਣਾਇਆ ਗਿਆ ਹੈ। ਇਹ ਤੋਂ ਤੇ ਇਹੀ ਸਾਫ਼ ਜ਼ਾਹਿਰ ਹੁੰਦਾ ਹੈ ਕਿ ਕਿਤੇ ਨਾ ਕਿਤੇ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਲੋਕਾਂ ਨੂੰ ਸੁਚੇਤ ਰਹਿਣ ਦੀ ਜਿਹੜੀ ਗੱਲ ਕਹੀ ਗਈ ਹੈ, ਲੋਕੀ ਪਹਿਲੋਂ ਵੀ ਸੁਚੇਤ ਰਹਿਣਾ ਜਿਹੜਾ ਜ਼ਰੂਰੀ ਸੀ, ਹੁਣ ਵੀ ਸੁਚੇਤ ਰਹਿਣਾ ਜ਼ਰੂਰੀ ਹੈ। ਜਿੰਨੀ ਸਾਡੀ ਪੁਲਿਸ ਆ, ਸਾਡੀ ਸਰਕਾਰ ਆ, ਉਹ ਸੁਚੇਤ ਹੋਏਗੀ, ਲੋਕਾਂ ਦੇ ਮਨ ਦੇ ਵਿੱਚ, ਦੇਖੋ, ਜਨਤਾ ਜਨਾਰਦਨ ਜਿਹੜੀ ਹੈ, ਉਹਨਾਂ ਦੇ ਮਨ ਦੇ ਵਿੱਚ ਇੱਕ ਭਾਵਨਾ ਜਾਗਰਤ ਰਹਿਣੀ ਬਹੁਤ ਜ਼ਰੂਰੀ ਹੈ ਕਿ ਆਪਾਂ ਸੁਰੱਖਿਅਤ ਹਾਂ। ਜਿੰਨੀ ਦੇਰ ਤੱਕ ਇਹ ਰਹੇਗੀ, ਰਾਜ ਦੇ ਵਿੱਚ ਕੋਈ ਅਰਾਜਕਤਾ ਵੀ ਨਹੀਂ ਫੈਲ ਸਕਦੀ, ਕੋਈ ਕਿਸੇ ਤਰੀਕੇ ਦੀ ਸਰਕਾਰ ਨੂੰ ਵੀ ਕੋਈ ਵੱਡੀ ਚਿੰਤਾ ਕਰਨ ਦੀ ਲੋੜ ਨਹੀਂ ਹੋਏਗੀ ਇਸ ਚੀਜ਼ ਨੂੰ ਲੈ ਕੇ ਕਿ ਲੋਕਾਂ ਦੇ ਵਿੱਚ, ਲੋਕਾਂ ਦੇ ਜ਼ਿਹਨ ਦੇ ਵਿੱਚ, ਲੋਕਾਂ ਦੇ ਦਿਮਾਗ ਦੇ ਵਿੱਚ ਸੁਰੱਖਿਅਤ ਰਹਿਣ ਦੀ ਭਾਵਨਾ ਜਿਹੜੀ ਆ, ਉਹ ਬਹੁਤ ਜ਼ਰੂਰੀ ਹੈ ਔਰ ਉਹ ਕੰਮ ਹੈ ਪੁਲਿਸ ਦਾ, ਉਹ ਕੰਮ ਹੈ ਸਰਕਾਰ ਦਾ, ਜਿਹਨੂੰ ਕਿ ਆਪਣੇ ਇਸ ਕੰਮ ਵਾਸਤੇ ਸੁਚੇਤ ਰਹਿਣਾ ਚਾਹੀਦਾ।
ਗਿੱਲ ਸਾਹਿਬ, ਹੁਣ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਨਗਰ ਨਿਗਮ ਦਾ ਚੋਣਾਂ ਦਾ ਬਿਗੁਲ ਵੀ ਵੱਜਿਆ ਹੋਇਆ, ਚੋਣਾਂ ਨੇ 21 ਤਰੀਕ ਨੂੰ, ਤਾਂ ਹਰ ਜਗ੍ਹਾ ਤੇ ਚੋਣ ਪ੍ਰਚਾਰ ਵੀ ਕੀਤੇ ਜਾ ਰਹੇ ਨੇ, ਇਕੱਠ ਵੀ, ਜਨਤਕ ਇਕੱਠ ਵੀ ਕੀਤੇ ਜਾ ਰਹੇ ਨੇ, ਤਾਂ ਉਹਨਾਂ ਵਿਚਾਲੇ ਇਸ ਚੀਜ਼ ਦੀ ਜਿਹੜੀ ਚਿੰਤਾ ਵੈ ਉਹ ਜ਼ਿਆਦਾ ਪ੍ਰਗਟ ਕਰਨ ਦੀ ਜ਼ਰੂਰਤ ਹੈ, ਕਿਉਂਕਿ ਜਿਸ ਵੀ ਜਗ੍ਹਾ ਤੇ ਇਕੱਠ ਹੋਏਗਾ ਤਾਂ ਲਾਜ਼ਮੀ ਤੌਰ ਤੇ ਉੱਥੇ ਡਰ ਰਹਿੰਦਾ ਹੈ। ਕਿਸੇ ਵੀ ਪੁਲਿਸ ਨੂੰ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਹੋਰ ਤਰੀਕੇ ਨਾਲ ਸਾਂਭਣ ਦੀ ਜ਼ਰੂਰਤ ਹੋਏਗੀ, ਜਾਂ ਪੁਲਿਸ ਦੀ ਡਿਊਟੀ ਹੈ ਕਹੀਏ ਕਿ ਆਪਾਂ ਹੋਰ ਵੱਧ ਜਾਏਗੀ ਕੁਝ ਦਿਨਾਂ ਦੇ ਵਿੱਚ?
ਦੇਖੋ, ਹਾਲਾਤ ਤਾਂ ਹਮੇਸ਼ਾ ਹੀ ਸੈਂਸਿਟਿਵ ਰਹਿੰਦੇ ਹੀ ਨੇ ਔਰ ਹਾਈਪਰ ਸੈਂਸਿਟਿਵ ਉਦੋਂ ਹੋ ਜਾਂਦੇ ਨੇ ਜਦੋਂ ਅਜਿਹੀਆਂ ਕੋਈ ਦੋ ਚਾਰ ਘਟਨਾਵਾਂ ਜਿਹੜੀਆਂ ਹੋ ਜਾਂਦੀਆਂ ਨੇ, ਵਾਪਰ ਜਾਂਦੀਆਂ ਨੇ। ਵੈਸੇ ਤੇ ਚਲੋ ਆਪਾਂ ਵਿਚਰ ਰਹੇ ਹਾਂ ਸਾਰੇ, ਹੈ ਨਾ?
ਜੀ।
ਆਮ ਜਨਤਾ ਹੀ ਵਿਚਰ ਰਹੀ ਹੈ, ਬੜਾ ਪੀਸਫੁਲ ਮਾਹੌਲ ਹੈ, ਕਿਸੇ ਤਰੀਕੇ ਦੀ ਕੋਈ ਡਰ ਭੌ ਦੀ ਕੋਈ ਇੱਦਾਂ ਦੀ ਗੱਲ ਨਹੀਂ ਹੈ। ਸਰਕਾਰ ਜਿਹੜੀ ਆਪਣਾ ਕੰਮ ਕਰ ਰਹੀ ਹੈ, ਪੁਲਿਸ ਜਿਹੜੀ ਆਪਣਾ ਕੰਮ ਕਰ ਰਹੀ ਹੈ ਔਰ ਲੋਕ ਜਿਹੜੇ ਨੇ ਇਸ ਵੇਲੇ ਸੁਰੱਖਿਅਤ, ਹਾਲ ਦੀ ਘੜੀ ਬਹੁਤ ਸੁਰੱਖਿਅਤ ਮਹਿਸੂਸ ਕਰ ਰਹੇ ਨੇ। ਪੁਲਿਸ ਨੂੰ ਚਿੰਤਾ ਕਰਨ ਦੀ ਇਹ ਲੋੜ ਹੈ ਕਿ ਜਿਹੜੇ ਉਹਨਾਂ ਦੇ ਉੱਤੇ ਆਪਣੇ ਅਟੈਕ ਹੋ ਰਹੇ ਨੇ, ਮੋਡਿਊਲ ਜਿਹੜੇ ਨੇ ਉਹ ਹੁਣ ਸਾਹਮਣੇ ਤੇ ਆ ਗਏ, ਮੋਡਿਊਲ ਕੌਣ ਹੈ। ਜੇ ਆਪਾਂ ਕਹਿ ਰਹੇ ਹਾਂ ਪਾਕਿਸਤਾਨ ਤੋਂ ਹੋ ਰਿਹਾ ਜੀ, ਜੇ ਆਪਾਂ ਕਹਿ ਰਹੇ ਹਾਂ ਆਹ ਹੁਣ ਜਿਹੜੇ ਅਰੈਸਟ ਕੀਤੇ ਨੇ ਇਹਨਾਂ ਦੇ ਵਿੱਚ ਕੋਈ ਇੱਕ ਜੱਸਲ ਪਹਿਲਵਾਨ ਹੈ ਜਿਹੜਾ ਕਿ ਉਹ ਵੀ ਅਮਰੀਕਾ ਦੇ ਵਿੱਚ ਰਹਿੰਦਾ ਹੈ। ਉਹ ਜਿਹੜੇ ਇਹ ਮੋਡਿਊਲ ਜਿਹੜੇ ਸਾਹਮਣੇ ਆ ਰਹੇ ਨੇ, ਪਰ ਜੇ ਮੋਡਿਊਲ ਸਾਹਮਣੇ ਆ ਰਹੇ ਨੇ, ਇੱਥੋਂ ਫੜੇ ਵੀ ਜਾ ਰਹੇ ਨੇ, ਤੇ ਜ਼ਾਹਿਰ ਤੌਰ ਤੇ ਹੋ ਸਕਦਾ ਜਿਹੜੀ ਪੁਲਿਸ ਹੈ ਉਹ ਸਹੀ ਡਾਇਰੈਕਸ਼ਨ ਵੱਲ ਚੱਲ ਰਹੀ ਹੈ। ਤੇ ਅਜਿਹੀ ਘਟਨਾਵਾਂ ਜਿਹੜੀਆਂ ਹੋਈਆਂ ਨੇ, ਉਹ ਕਹਿੰਦੇ ਜਦੋਂ ਆਪਣੇ ਤਨ ਤੇ ਲੱਗਦੀ ਹੈ ਫਿਰ ਜ਼ਿਆਦਾ ਅਹਿਸਾਸ ਹੁੰਦਾ। ਪੁਲਿਸ ਦੇ ਉੱਤੇ ਅਟੈਕ ਹੋਏ ਨੇ ਤੇ ਪੁਲਿਸ ਨੂੰ ਇਸ ਗੱਲ ਦਾ ਬਿਲਕੁਲ ਅਹਿਸਾਸ ਹੋਏਗਾ ਕਿ ਜੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਤਾਂ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਬਣੀ ਰਹੇ। ਇਸ ਕਰਕੇ ਆ ਮੋਡਿਊਲ ਜਿਹੜਾ ਇੱਕ ਬਸਟ ਕੀਤਾ ਹੈ, ਹੋਰ ਲਗਾਤਾਰ ਬਸਟ ਕੀਤੇ ਜਾਣ ਤਾਂ ਕਿ ਅਜਿਹੀਆਂ ਘਟਨਾਵਾਂ ਜਿਹੜੀਆਂ ਉਹ ਭਵਿੱਖ ਦੇ ਵਿੱਚ ਨਾ ਹੋ ਸਕਣ।
ਤਾਂ ਧੰਨਵਾਦ ਗਿੱਲ ਸਾਹਿਬ, ਅੱਜ ਦੀ ਚਰਚਾ ਦੇ ਲਈ। ਤੁਸੀਂ ਜੋ ਵੀ ਆਪਣੇ ਵਿਚਾਰ ਨੇ ਰੱਖੇ ਨੇ, ਬੜੇ ਹੀ ਮਹੱਤਵਪੂਰਨ ਨੇ, ਕਿਉਂਕਿ ਆਮ ਲੋਕ ਨੇ ਉਹ ਆਪਣੇ ਘਰਾਂ ਦੇ ਵਿੱਚ ਵਿਚਾਰ ਤਾਂ ਜ਼ਰੂਰ ਕਰਦੇ ਨੇ, ਪਰ ਜਦੋਂ ਇੱਕ ਸਕਰੀਨ ਤੇ, ਟੀਵੀ ਸਕਰੀਨ ਤੇ ਮੀਡੀਆ ਉਸ ਪੱਖ ਨੂੰ ਰੱਖਦਾ ਤਾਂ ਲੋਕਾਂ ਦੀ ਜਿਹੜੀ ਕਲੈਰਿਟੀ ਹੈ ਥਾਟਸ ਦੀ, ਉਹ ਜ਼ਿਆਦਾ ਹੁੰਦੀ ਹੈ। ਤਾਂ ਤੁਸੀਂ ਦੇਖਿਆ ਕਿ ਜਿਸ ਤਰ੍ਹਾਂ ਅਸੀਂ ਅੱਜ ਚਰਚਾ ਕੀਤੀ ਹੈ ਸਾਰੀ, ਉਹ ਸਾਰੀ ਸੀ ਕਿ ਜਿਹੜੇ ਪੰਜਾਬ ਦੇ ਵਿੱਚ ਲਗਾਤਾਰ ਬੰਬ ਧਮਾਕੇ ਹੋ ਰਹੇ ਨੇ ਉਹਨਾਂ ਦੀ। ਤਾਂ ਹੁਣ ਜ਼ਰੂਰਤ ਹੈ ਪੁਲਿਸ ਨੂੰ ਵੀ ਕਿ ਜਿਸ ਤਰੀਕੇ ਨਾਲ ਹੁਣ ਜਿਹੜੀਆਂ ਦੋ ਅਰੈਸਟ ਹੋਈਆਂ ਨੇ, ਉਹਨਾਂ ਦੇ ਵਿੱਚ ਪੁੱਛਤਾਛ ਤੇ ਲਗਾਤਾਰ ਪੁਲਿਸ ਕਰਦੀ ਹੈ, ਇੰਟਰੋਗੇਸ਼ਨ ਦੇ ਵਿੱਚ ਕੀ ਕੁਝ ਹੋਰ ਸਾਹਮਣੇ ਆਉਂਦਾ ਹੈ, ਕੀ ਪੁਲਿਸ ਜਿਹੜੇ ਆ ਬੰਬ ਬਲਾਸਟ ਨੇ ਇਹ ਹੋਣੇ ਜਿਹੜੇ ਰੋਕ ਦਿੰਦੀ ਹੈ, ਕਿਉਂਕਿ ਜਿਹੜੀ ਅੱਜ ਦੀ ਜਿਹੜੀ ਇੱਕ ਪੋਸਟ ਸਾਹਮਣੇ ਆਈ ਹੈ ਉਸ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਹੁਣ ਅਗਲੇ ਜਿਹੜੇ ਧਮਾਕੇ ਨੇ ਉਹ ਪੁਲਿਸ ਨਾਕਿਆਂ ਤੇ ਕੀਤੇ ਜਾਣਗੇ। ਤਾਂ ਅਸੀਂ ਤਾਂ ਇਹੀ ਗੱਲ ਕਰਾਂਗੇ ਕਿ ਕਿਸੇ ਤਰੀਕੇ ਦੀ ਪੰਜਾਬ ਦੇ ਵਿੱਚ ਜਿਹੜੀ ਹੈ ਅਮਨ ਸ਼ਾਂਤੀ ਵਿਵਸਥਾ ਉਹ ਬਣੀ ਰਵੇ, ਕਾਨੂੰਨ ਵਿਵਸਥਾ ਦੀ ਜਿਹੜੀ ਸਥਿਤੀ ਉਹ ਖਰਾਬ ਨਾ ਹੋਵੇ, ਕਿਉਂਕਿ ਪੁਲਿਸ ਲਗਾਤਾਰ ਆਪਣਾ ਕੰਮ ਤਾਂ ਕਰਦੀ ਹੈ, ਪਰ ਉਸ ਤੋਂ ਬਾਅਦ ਵੀ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਆਪਣੀ ਕਿਸੇ ਨਾ ਕਿਸੇ ਨਾਪਾਕ ਹਰਕਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਰਹਿੰਦੇ ਨੇ। ਪਰ ਹੁਣ ਜਿਹੜਾ ਸਿਲਸਿਲਾ ਹੈ, ਲੜੀਵਾਰ ਜਿਹੜੇ ਬੰਬ ਧਮਾਕੇ ਹੋਏ ਨੇ, ਇਹ ਕਦੋਂ ਰੁਕਦਾ ਹੈ, ਇਹ ਆਉਣ ਵਾਲਾ ਵਕਤ ਹੀ ਦੱਸੇਗਾ। ਲੁਕੇ ਕੱਟ ਕਰ ਦੇ। ਕਿਵੇਂ ਐਂਡਿੰਗ ਦੀ ਹੈ?
ਤੇ ਤੁਸੀਂ ਬਣੇ ਰਹੋ ਲੋਕਰਾਜ ਟੀਵੀ ਨਾਲ, ਹਨਾ? ਤੇ ਇਸ ਤਰ੍ਹਾਂ ਦੀ ਜਿਹੜੀ ਆ ਉਸਾਰੂ।
ਠੀਕ ਹੈ, ਠੀਕ। ਠੀਕ ਹੈ, ਠੀਕ ਹੈ।
ਤਾਂ ਇਸ ਤਰ੍ਹਾਂ ਦੀ ਹੋਰ ਮੁੱਦਿਆਂ ਤੇ ਗੱਲਬਾਤ ਅਸੀਂ ਆਪਣੀ ਜਾਰੀ ਰੱਖਾਂਗੇ। ਫਿਲਹਾਲ ਤੁਸੀਂ ਦੇਖਦੇ ਰਹੋ ਦੁਬਾਰਾ ਤੋਂ। ਤਾਂ ਇਸ ਤਰ੍ਹਾਂ ਦੇ ਤਮਾਮ ਮੁੱਦਿਆਂ ਤੇ ਗੱਲਬਾਤ ਦਾ ਸਿਲਸਿਲਾ ਅਸੀਂ ਲਗਾਤਾਰ ਜਾਰੀ ਰੱਖਾਂਗੇ। ਫਿਲਹਾਲ ਤੁਸੀਂ ਦੇਖਦੇ ਰਹੋ ਲੋਕਰਾਜ ਟੀਵੀ।
ਧੰਨਵਾਦ।
ਚਲੋ।